ਜੇ ਤੁਸੀਂ Canada ਦੇ ਵੀਜ਼ੇ ਲਈ ਇੰਤਜ਼ਾਰ ਕਰ ਰਹੇ ਹੋ ਫਾਈਲ ਲਗਾਉਣ ਤੋਂ ਬਾਅਦ, ਤਾਂ ਇਹ ਵੀਡੀਓ ਤੁਹਾਡੇ ਲਈ ਦੇਖਣੀ ਬਹੁਤ ਜ਼ਰੂਰੀ ਹੈ, ਕਿਉਂਕਿ I R C C ਵੱਲੋਂ ਵੀਜ਼ਾ ਪ੍ਰਕਿਰਿਆ ਤੇ ਦਿੱਤੇ ਗਏ ਤਾਜ਼ਾ ਅਪਡੇਟ ਬਾਰੇ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ Punjabi Videsh News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। I R C C ਨੇ ਪੱਚੀ ਸਤੰਬਰ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਤੱਕ ਉਹਨਾਂ ਕੋਲ ਕੁੱਲ ਕਿੰਨੀਆਂ ਐਪਲੀਕੇਸ਼ਨ ਦਾ ਬੈਕਲੌਗ ਹੈ, ਤੇ ਉੱਥੇ ਹੀ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਫਾਈਲਾਂ ਦਾ ਬੈਕਲੌਗ ਸਿਰਫ ਨੌਂ ਲੱਖ ਇੱਕ ਹਜ਼ਾਰ ਸੱਤ ਸੌ ਸੀ, ਪਰ ਇੱਕ ਮਹੀਨੇ ਵਿੱਚ ਬੈਕਲੌਗ ਵਿੱਚ ਕਾਫੀ ਭਾਰੀ ਵਾਧਾ ਹੋਇਆ ਹੈ, ਜਿਸ ਬਾਰੇ ਹੁਣ ਗੱਲ ਕਰਦੇ ਹਾਂ ਕਿ ਕਿਸ ਕੈਟਾਗਰੀ ਵਿੱਚ ਕਿੰਨਾ ਬੈਕਲੌਗ ਹੈ ਤੇ ਕਿੰਨੀਆਂ ਫਾਈਲ ਸਟੈਂਡਰਡ ਟਾਈਮ ਦੇ ਵਿੱਚ ਪ੍ਰੋਸੈਸ ਹੋ ਜਾਣਗੀਆਂ ਤੇ ਕਿੰਨੀਆਂ ਨੂੰ ਹਲੇ ਹੋਰ ਇੰਤਜ਼ਾਰ ਕਰਨਾ ਪਵੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਰਮਾਨੈਂਟ ਰੈਜ਼ੀਡੈਂਸੀ ਐਪਲੀਕੇਸ਼ਨਸ ਦੀ। ਪਰਮਾਨੈਂਟ ਰੈਜ਼ੀਡੈਂਸੀ ਲਈ ਕੁੱਲ ਨੌਂ ਲੱਖ ਇੱਕ ਹਜ਼ਾਰ ਅੱਠ ਸੌ ਐਪਲੀਕੇਸ਼ਨਾਂ ਦਾ ਬੈਕਲੌਗ ਹੈ, ਜਿਸ ਵਿੱਚ ਐਕਸਪ੍ਰੈਸ ਐਂਟਰੀ ਤੇ ਉਹ ਐਕਸਪ੍ਰੈਸ ਐਂਟਰੀ ਫਾਈਲ ਜੋ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਰਾਹੀਂ ਆਈਆਂ ਨੇ ਤੇ ਨਾਲ ਹੀ ਫਾਈਲ ਸਪਾਂਸਰਸ਼ਿਪ ਐਪਲੀਕੇਸ਼ਨਾਂ ਦਾ ਬੈਕਲੌਗ ਹੈ। ਹੁਣ ਅੱਗੇ ਗੱਲ ਕਰਦੇ ਹਾਂ ਟੈਂਪਰੇਰੀ ਰੈਜ਼ੀਡੈਂਟ ਐਪਲੀਕੇਸ਼ਨ ਦੀ। ਟੈਂਪਰੇਰੀ ਰੈਜ਼ੀਡੈਂਟ ਦਾ ਬੈਕਲੌਗ ਦਸ ਲੱਖ ਅਠੱਤੀ ਹਜ਼ਾਰ ਇੱਕ ਸੌ ਸੀ, ਜਿਸ ਵਿੱਚੋਂ ਛੇ ਲੱਖ ਸੱਤ ਸੌ ਪੰਜਾਹ ਐਪਲੀਕੇਸ਼ਨਾਂ ਸਟੈਂਡਰਡ ਟਾਈਮ ਵਿੱਚ ਪ੍ਰੋਸੈਸ ਹੋ ਗਈਆਂ ਹਨ ਤੇ ਬਾਕੀ ਚਾਰ ਲੱਖ ਸੈਂਤੀ ਹਜ਼ਾਰ ਤਿੰਨ ਸੌ ਪੰਜਾਹ ਐਪਲੀਕੇਸ਼ਨਾਂ ਦਾ ਬੈਕਲੌਗ ਸਟਿਲ I R C C ਕੋਲ ਹੈ। ਤੇ ਅੱਗੇ ਗੱਲ ਕਰਦੇ ਹਾਂ ਸਿਟੀਜ਼ਨਸ਼ਿਪ ਐਪਲੀਕੇਸ਼ਨ ਦੀ, ਜਿਸ ਵਿੱਚ ਸਿਰਫ ਇੱਕ ਪਰਸੈਂਟ ਵਾਧਾ ਹੋਇਆ ਹੈ ਪਿਛਲੇ ਮਹੀਨੇ ਨਾਲੋਂ, ਮਤਲਬ ਇੱਕ ਪਰਸੈਂਟ ਐਪਲੀਕੇਸ਼ਨਾਂ ਹੋਰ ਜਮ੍ਹਾਂ ਹੋਈਆਂ ਹਨ, ਜੋ ਕਿ ਪਿਛਲੇ ਮਹੀਨੇ ਵਿੱਚ ਉੱਨੀ ਪਰਸੈਂਟ ਸੀ ਤੇ ਹੁਣ ਇਸ ਮਹੀਨੇ ਵਿੱਚ ਵੱਧ ਕੇ ਵੀਹ ਪਰਸੈਂਟ ਹੋ ਗਈਆਂ ਹਨ। ਤੇ ਉੱਥੇ ਹੀ I R C C ਵੱਲੋਂ ਫਿਲਹਾਲ ਜਾਣਕਾਰੀ ਦਿੰਦੇ ਦੱਸਿਆ ਗਿਆ ਹੈ ਕਿ ਉਹਨਾਂ ਦਾ ਟਾਰਗੇਟ ਇਹ ਹੈ ਕਿ ਅੱਸੀ ਪਰਸੈਂਟ ਐਪਲੀਕੇਸ਼ਨਾਂ ਸਰਵਿਸ ਸਟੈਂਡਰਡ ਟਾਈਮ ਦੇ ਵਿੱਚ ਹੀ ਪ੍ਰੋਸੈਸ ਕੀਤੀਆਂ ਜਾਣ ਤੇ ਬਾਕੀ ਜੋ ਕੰਪਲੈਕਸ ਐਪਲੀਕੇਸ਼ਨਸ ਹਨ, ਮਤਲਬ ਜਿਨ੍ਹਾਂ ਲਈ ਹੋਰ ਜਾਣਕਾਰੀ ਚਾਹੀਦੀ ਹੈ ਕੈਂਡੀਡੇਟ ਤੋਂ, ਉਹਨਾਂ ਨੂੰ ਸਟੈਂਡਰਡ ਟਾਈਮ ਤੋਂ ਜ਼ਿਆਦਾ ਸਮਾਂ ਲੱਗ ਸਕਦਾ ਹੈ। ਪਰ ਜੇ ਤੁਸੀਂ ਆਪਣੀ ਕਿਸੇ ਐਪਲੀਕੇਸ਼ਨ ਦਾ ਇੰਤਜ਼ਾਰ ਕਰ ਰਹੇ ਹੋ ਤੇ ਤੁਹਾਨੂੰ ਸਟੈਂਡਰਡ ਟਾਈਮ ਤੋਂ ਜ਼ਿਆਦਾ ਟਾਈਮ ਲੱਗ ਰਿਹਾ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ Canada ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।